ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਨਾ ਵੀ ਗੱਲ ਕਰਨੀ ਹੈ ਜਿਹੜਾ ਪਾਲਕ ਤੇ ਬਾਥੂ। ਬਹੁਤ ਭਰਾ ਕਹਿੰਦੇ ਆ ਨਾ ਵੀ ਪਾਲਕ ਤੇ ਬਾਥੂ ਯਾਰ ਇਹ ਮਰਦੇ ਨਹੀਂਗੇ, ਵੀ ਪਤਾ ਨਹੀਂ ਦਵਾਈ ਨਹੀਂ ਕੰਮ ਕਰਦੀ ਜਾਂ ਕੋਈ ਕੀ ਕਾਰਨ ਆ। ਆਪਾਂ ਅੱਜ ਉਹਤੇ ਬਣਾਉਂਦੇ ਆ ਵੀਡੀਓ ਇਹ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਲਓ ਬਈ, ਮਰਨ ਵਾਲੀ ਗੱਲ ਤਾਂ ਹੈ ਨਹੀਂ ਕਿ ਵੀ ਨਾ ਮਰੇ, ਪਰ ਕਈ ਵਾਰੀ ਨਾ ਆਪਾਂ ਇੱਕ ਤਾਂ ਡੋਜ਼ ਨਹੀਂ ਸਹੀ ਪਾਉਂਦੇ ਦਵਾਈ ਦੀ, ਹੈ ਨਾ? ਇੱਕ ਡੋਜ਼ ਨਹੀਂ ਸਹੀ ਪਾਉਂਦੇ। ਕਈ ਵਾਰੀ ਆਪਾਂ ਐਂ ਡਰਦੇ ਹਾਂ ਯਾਰ ਇਹ ਨੁਕਸਾਨ ਨਾ ਕਰ ਜੇ, ਇਹ ਨਸਾਰੇ ਤੇ ਆ ਕੇ ਨੁਕਸਾਨ ਕਰੂਗੀ, ਐਂ ਕਰੂਗੀ। ਆਪਾਂ ਉਹਨਾਂ ਚੀਜ਼ਾਂ ਤੋਂ ਡਰੀ ਜਾਂਦੇ ਹਾਂ ਤੇ ਕੰਮ ਤਾਂ ਕਰਦੀਆਂ ਚੀਜ਼ਾਂ। ਬਾਕੀ ਦੋ ਤਿੰਨ ਚੀਜ਼ਾਂ ਹੋਰ ਹੁੰਦੀਆਂ। ਤੇ ਇੱਕ ਮੌਸਮ, ਮੌਸਮ ਬਹੁਤ ਇਹਦੇ 'ਚ ਵੀ ਸਾਥ ਦਿੰਦਾ। ਜੇ ਮੌਸਮ ਸਹੀ ਹੈ, ਜਿਵੇਂ ਧੁੱਪ ਲੱਗਦੀ ਹੈ, ਜਿਵੇਂ ਅੱਜ ਧੁੱਪ ਲੱਗੀ ਆ, ਆਹ ਦੇਖੋ ਸੂਰਜ। ਐਤਕੀ ਨਾ ਧੁੱਪਾਂ ਲੱਗੀਆਂ ਵੀ ਸੀਗੀਆਂ, ਧੁੰਦ ਵੀ ਪਈ ਹੈ ਤੇ ਧੁੱਪਾਂ ਵੀ ਲੱਗੀਆਂ, ਵਧੀਆ ਵਧੀਆ ਧੁੱਪਾਂ ਵੀ ਲੱਗੀਆਂ ਸੀ। ਤੇ ਜਿਨ੍ਹਾਂ ਨੇ ਉਦੋਂ ਸਪਰੇਅ ਕਰ ਲਈ ਬਾਈ, ਉਹਨਾਂ ਦੇ ਜ਼ਰੂਰ ਕੰਮ ਕੀਤਾ ਹੋਊ ਦਵਾਈ ਨੇ। ਤੇ ਮੈਂ ਤੁਹਾਨੂੰ ਨਾ ਇੱਕ ਤਾਂ ਵਿਖਾਉਣਾ ਪਾਲਕ ਬਾਥੂ ਵਾਲਾ ਕੰਮ, ਜਿਹੜਾ ਤੁਸੀਂ ਆਂਹਦੇ ਸੀ ਵੀ ਇਹ ਮਰਦਾ ਨਹੀਂਗਾ। ਤੇ ਆਹ ਤੁਸੀਂ ਵੇਖੋ ਕਿੱਡਾ ਕਿੱਡਾ ਪਾਲਕ ਆ ਆਹ। ਆ ਬਈ ਘੁੰਡ ਮੋੜ ਤੇ ਤੇ ਗੁਲਾਬੀ ਕਰਤੇ ਪੱਤੇ ਇਹਦੇ। ਆਹ ਦੇਖੋ, ਇੱਕ ਨਹੀਂ ਇਹ, ਆਹ ਦੇਖੋ। ਆਪਾਂ ਨਾ ਪਿਛਲੇ ਸਾਲ ਇਹ ਸਪਰੇਅ ਕੀਤੀ ਨਹੀਂ ਸੀ ਤੇ ਵੱਧ ਗਿਆ ਸੀ ਕੰਮ। ਵੱਡੇ ਵੱਡੇ ਪਾਲਕ ਦੇ ਘੁੰਡ ਮੋੜ ਤੇ। ਤੁਹਾਨੂੰ ਵਿਖਾਉਣਾ, ਆਹ ਦੇਖੋ। ਇਹ ਐਡਾ ਬੇਸ਼ਰਮ ਪਾਲਕ ਸੀ ਇਹ, ਇਹਨੂੰ ਜੰਗਲੀ ਪਾਲਕ ਕਹਿੰਦੇ ਆ। ਤੇ ਇੱਕ ਆਹ ਮੈਨਾ, ਆਹ ਦੇਖੋ ਪੀਲੀ ਪੈ ਗਈ ਬਈ। ਹਜੇ ਇਸ ਵਾਹਣ ਨੂੰ ਪਾਣੀ ਨਹੀਂ ਲੱਗਿਆ, ਜਦੋਂ ਪਾਣੀ ਲੱਗਿਆ ਨਾ ਸਹੀ ਤਾਂ ਤਜਰਬਾ ਉਦੋਂ ਵਿਖਾਊਗੀ। ਇਹ ਆਪਾਂ ਨਾ ਉਹ ਇਹ ਸਪਰੇਅ ਕੀਤੀ ਸੀਗੀ, ਇੱਕ ਤਾਂ ਸੀਗੀ 2,4-D ਤੇ ਇੱਕ ਸੀਗੀ ਐਲ ਗ੍ਰਿਪ। ਕੁਛ ਵਾਹਣ ਤੇ ਆਪਾਂ ਐਲ ਗ੍ਰਿਪ ਕੀਤੀ ਸੀ, ਕੁਛ ਤੇ ਕੀਤੀ 2,4-D। ਇਹਦੇ ਤੇ ਐਲ ਗ੍ਰਿਪ ਕੀਤੀ ਵੀ ਆ। ਦੋਨੇ ਸਪਰੇਆਂ ਕੀਤੀਆਂ ਸੀ ਆਪਾਂ। ਇਹ ਤੇ ਆਪਾਂ ਪੈਣ ਨਹੀਂ ਦਿੱਤੀ ਸਪਰੇਅ ਇਸ ਬੂਝੇ ਤੇ। ਆ ਦੇਖੋ ਕਿਵੇਂ ਕਾਇਮ ਖੜਾ। ਇਹਦੇ ਨਾਲ ਆ ਸਰੋਂ ਸੀਗੀ, ਆਪਾਂ ਕਿਹਾ ਸਰੋਂ ਨਾ ਮਰ ਜੇ, ਇਹਨੂੰ ਕਹੀ ਨਾਲ ਪੱਟ ਦਿਆਂਗੇ। ਆਹ ਪੱਟਦਾ ਬਈ ਕਹੀ ਨਾਲ। ਆਹ ਵੇਖੀ, ਤੁਸੀਂ ਨਾਲ ਨਾਲ ਵੇਂਹਦੇ ਜਾਓ ਵੀ ਜਮਾਂ ਨਾ ਸਵਾਹ ਬਣਾਤਾ। ਆਹ ਦੇਖੋ, ਕਈ ਵਾਰੀ ਨਾ ਇਹ ਜਿਹੜੀ ਐਲ ਗ੍ਰਿਪ ਹੈ, ਇਹ ਇੱਕ ਸ਼ੀਸ਼ੀ ਨਹੀਂ ਕੰਮ ਕਰਦੀ। ਆਹ ਮੈਨਾ ਵੇਖੋ, ਇੱਕ ਨਹੀਂ ਕੰਮ ਕਰਦੀ ਤਾਂ ਆਪਾਂ ਸਵਾ ਪਾ ਦਿਓ, ਡੂਢ ਪਾ ਦਿਓ ਕਿੱਲੇ ਤੇ। ਕਈ ਕਈ ਤਾਂ ਦੋ ਵੀ ਪਾ ਦਿੰਦੇ ਆ ਬਈ, ਪਰ ਐਂ ਹੁੰਦਾ ਵੀ ਕਣਕ ਜ਼ਿਆਦਾ ਵੱਡੀ ਨਾ ਹੋਵੇ, ਜ਼ਿਆਦਾ ਟਾਈਮ ਨਾ ਹੋਵੇ ਬੀਜੀ ਨੂੰ, ਕਿਉਂਕਿ ਫੇਰ ਇਹ ਨਾ ਇਹ ਦਵਾਈਆਂ ਨਸਾਰੇ ਤੇ ਆ ਕੇ ਕਣਕ ਦੇ ਅਸਰ ਪਾ ਦੇਣੀਆਂ। ਆਹ ਦੇਖੋ ਤੁਸੀਂ, ਇਹ ਕੋਈ ਐ ਨਹੀਂ ਵੀ ਉਹ 3 ਮਹੀਨੇ ਵਾਲੀ ਕੀਤੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਰਾਊਂਡ ਅਪ, ਉਹ ਨਹੀਂ ਗੀ। ਆ ਵੇਖੋ ਕਣਕ ਦੇ ਵਿੱਚ ਵੀ ਕਿਵੇਂ ਕੀਤਾ ਪਿਆ, ਕਣਕ ਵਧੀਆ ਖੜੀ ਹੈ। ਹੁਣ ਮੈਂ ਤੁਹਾਨੂੰ ਵਿਖਾਉਣਾ ਲੂੰਬੜ ਪੂਛੀ। ਇੱਕ ਨਾ ਲੂੰਬੜ ਪੂਛੀ ਦੀ ਬਹੁਤ ਸ਼ਿਕਾਇਤ ਹੈ। ਆਹ ਪਾਲਕ ਵੇਖੋ, ਇੱਥੇ ਬਹੁਤ ਪਾਲਕ ਸੀਗਾ। ਆਹ ਦੇਖੋ ਬਈ ਲੂੰਬੜ ਪੂਛੀ, ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ। ਦੇਖੋ ਪੀਲਾ ਪੈ ਗਿਆ ਨਾ, ਨਾਲੇ ਕਣਕ ਦੇ ਵਿੱਚ ਹੈ ਇਹ, ਆਹ ਕਣਕ ਖੜੀ ਉੱਤੇ। ਆਹ ਦੇਖੋ, ਇੱਕ ਆਪਾਂ ਇਹਦੇ 'ਚ ਹਜੇ ਤਾਂ ਆਪਾਂ ਇਹਦੇ 'ਚ ਨਾ ਉਹ ਨਹੀਂ ਪਾਇਆ ਸੀ ਸਟਿੱਕਰ। ਸਟਿੱਕਰ ਜ਼ਰੂਰ ਪਾਉਣਾ ਚਾਹੀਦਾ ਜਦੋਂ ਆਪਾਂ ਸਪਰੇਅ ਕਰਦੇ ਹਾਂ। ਹੁਣ ਆਹ ਦੇਖੋ ਤੁਸੀਂ ਲੂੰਬੜ ਪੂਛੀ ਦਾ ਹਾਲ, ਆਹ ਦੇਖੋ। ਇਹ ਵੀ ਐਡਾ ਬੇਸ਼ਰਮ ਘਾਹ ਹੈ ਵੀ ਨਾ ਤੇ ਟੌਪ ਨੂੰ ਨਿਆਂ ਦਿੰਦਾ ਤੇ ਨਾ ਕਿਸੇ ਹੋਰ ਸਪਰੇਅ ਨੂੰ ਨਿਆਂ ਦਿੰਦਾ। ਇਹ ਸਪਰੇਅ ਆਪਾਂ ਕੀਤੀ ਸੀਗੀ ਜਿਹੜੀ ਐਕਸਲ ਆਉਂਦੀ ਹੈ ਸਿੰਜੈਂਟਾ ਦੀ। ਆਹ ਦੇਖ ਲਓ ਤੁਸੀਂ, ਸੁਆਹ ਬਣਾਤਾ। ਹੁਣ ਪਾਣੀ ਹਜੇ ਇਹਨੂੰ ਨਾ ਕੱਲ ਪਾਣੀ ਲੱਗਿਆ ਆ, ਗਿੱਲਾ ਵਾਹਣ ਪੂਰਾ। ਤੇ ਜਦੋਂ ਹਫਤਾ ਹੋ ਗਿਆ ਨਾ, ਫੇਰ ਐਨ ਪੂਰਾ ਮੱਚਾ ਦਿਸੂਗਾ ਇਹ ਘਾਹ। ਆਹ ਦੇਖੋ, ਇਹ ਆਪਣੇ 1 ਕਿੱਲੇ 'ਚ ਹੀ ਸੀਗਾ ਲੂੰਬੜ ਪੁੱਛੀ, ਆਪਾਂ ਉਸੇ ਤੇ ਕੀਤੀ ਸੀ। ਆਪਾਂ ਨਜਾਇਜ਼ ਖਰਚਾ ਕੋਈ ਨਹੀਂ ਕੀਤਾ ਕਣਕ ਤੇ, ਤੇ ਜਿੱਥੇ ਲੋੜ ਸੀ ਉੱਥੇ ਸਪਰੇਅ ਕੀਤੀ ਆ। ਹਾਂ, ਬਾਥੂ ਪਾਲਕ ਵਾਲੀ ਆਪਾਂ ਸਾਰੇ ਤੇ ਕਰਤੀ ਸੀ। ਤੇ ਆਹ ਤੁਹਾਡੇ ਸਾਹਮਣੇ ਰਿਜ਼ਲਟ, ਨਾ ਮੈਣਾ, ਨਾ ਪਾਲਕ ਤੇ ਨਾ ਬਾਥੂ ਤੇ ਨਾ ਹੀ ਲੂੰਬੜ ਪੁੱਛੀ ਜਿੱਥੇ ਆਪਾਂ ਇਹ ਕੀਤੀ ਹੈ, ਤੁਹਾਡੇ ਸਾਹਮਣੇ ਹੈ। ਦੱਸਿਓ ਕਮੈਂਟ ਕਰਕੇ ਤੁਸੀਂ ਕਿਹੜੀਆਂ ਸਪਰੇਆਂ ਕੀਤੀਆਂ ਤੇ ਕੀ ਰਿਜ਼ਲਟ ਰਿਹਾ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਸੱਜਣ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।